Sirf Ajj de layei February seventh ਇਹ ਇਮਤਿਹਾਨ ਨਹੀਂ ਹੈ। ਅਸੀਂ ਇੱਕ ਪ੍ਰੇਮਪੂਰਨ ਨਿੱਜੀ ਰੱਬ ਨੂੰ ਪਾ ਲਿਆ ਹੈ ਜਿਸ ਦੀ ਅਸੀਂ ਮਦਦ ਲੈ ਸਕਦੇ ਹਾਂ। ਸਾਡਿਆਂ ਚੋਂ ਬਥੇਰੇ ਐਨੇ ਸੁਧਾਰ ਭਾਈਚਾਰੇ ਵਿੱਚ ਇਹ ਧਾਰਨਾ ਲੈ ਕੇ ਆਉਂਦੇ ਹਾਂ ਕਿ ਜ਼ਿੰਦਗੀ ਦੀਆਂ ਮੁਸ਼ਕਲਾਂ ਸਾਨੂੰ ਕੁਝ ਸਿਖਾਉਣ ਦੇ ਲਈ ਬ੍ਰਹਿਮੰਡੀ ਇਮਤਿਹਾਨਾਂ ਦਾ ਸਿਲਸਿਲਾ ਹੈ। ਇਹ ਵਿਸ਼ਵਾਸ ਇਸ ਸਮੇਂ ਹੋਰ ਵੀ ਸ਼ੀਸ਼ੇ ਦੀ ਤਰ੍ਹਾਂ ਸਾਫ਼ ਝਲਕ ਉੱਠਦਾ ਹੈ ਜਦ ਕੁਝ ਮਾੜਾ ਵਾਪਰਦਾ ਹੈ ਅਤੇ ਤਦ ਅਸੀਂ ਰੋਂਦੇ ਹਾਂ ਕਿ ਮੇਰੀ ਉੱਚ ਸ਼ਕਤੀ ਮੇਰਾ ਇਮਤਿਹਾਨ ਲੈ ਰਹੀ ਹੈ। ਅਸੀਂ ਯਕੀਨੀ ਹੋ ਜਾਂਦੇ ਹਾਂ ਕਿ ਜਦ ਕੋਈ ਸਾਨੂੰ ਨਸ਼ਾ ਦੇਣ ਦੀ ਪੇਸ਼ਕਸ਼ ਕਰਦਾ ਹੈ ਤਾਂ ਉਹ ਸਾਡਾ ਇਮਤਿਹਾਨ ਲੈ ਰਿਹਾ ਹੈ ਜਾਂ ਸਾਡੇ ਚਰਿੱਤਰ ਦਾ ਇਮਤਿਹਾਨ ਲੈ ਰਿਹਾ ਹੈ। ਜਦ ਅਸੀਂ ਕਿਸੇ ਇਹੋ ਜਿਹੇ ਹਾਲਾਤਾਂ ਦਾ ਸਾਹਮਣਾ ਕਰ ਬਹਿੰਦੇ ਹਾਂ ਜਿੱਥੇ ਅਸੀਂ ਬਿਨਾਂ ਕਿਸੇ ਦੀ ਨਿਗਾਹ ਵਿੱਚ ਆਏ ਕੁਝ ਗਲਤ ਕਰ ਸਕੀਏ, ਅਸੀਂ ਇਹ ਵੀ ਸੋਚ ਸਕਦੇ ਹਾਂ ਕਿ ਇਹ ਸਾਡੀ ਆਸਥਾ ਦੀ ਪ੍ਰੀਖਿਆ ਹੈ, ਸਾਡਾ ਇਮਤਿਹਾਨ ਹੈ। ਜਦ ਅਸੀਂ ਆਪਣੀ ਜ਼ਿੰਦਗੀ ਵਿੱਚ ਵਾਪਰੀ ਕਿਸੇ ਦੁਰਘਟਨਾ ਦੇ ਕਾਰਨ ਬਥੇਰੇ ਵੱਡੇ ਦਰਦਨਾਕ ਹਾਲਾਤਾਂ 'ਚ ਹੋਈਏ, ਪਰ ਪ੍ਰੇਮਪੂਰਨ ਉੱਚ ਸ਼ਕਤੀ ਸਾਡੇ ਸੁਧਰਦੇ ਹੋਏ ਹਾਲਾਤ ਦਾ ਇਮਤਿਹਾਨ ਨਹੀਂ ਲੈਂਦੀ, ਨਾ ਹੀ ਸਾਡੇ ਚਰਿੱਤਰ ਜਾਂ ਸਾਡੇ ਵਿਸ਼ਵਾਸ ਦਾ ਇਮਤਿਹਾਨ ਲੈਂਦੀ ਹੈ। ਜ਼ਿੰਦਗੀ ਸਿਰਫ ਚੱਲਦੇ ਰਹਿਣ ਦਾ ਨਾਮ ਹੈ ਅਤੇ ਕਦੇ-ਕਦੇ ਇਹ ਦੁੱਖ ਵੀ ਪਹੁੰਚਾਉਂਦੀ ਹੈ। ਸਾਡਿਆਂ ਚੋਂ ਬਥੇਰੇ ਆਪਣਾ ਕਸੂਰ ਨਾ ਹੋਣ ਤੇ ਵੀ ਪਿਆਰ ਅਤੇ ਸ਼ੋਹਰਤ ਗੁਆ ਚੁੱਕੇ ਹਨ। ਸਾਡਿਆਂ ਚੋਂ ਕੁਝ ਆਪਣੀ ਸਾਰੀ ਜ਼ਮੀਨ ਜਾਇਦਾਦ ਗੁਆ ਚੁੱਕੇ ਹਨ। ਸਾਡਿਆਂ ਚੋਂ ਬਹੁਤ ਥੋੜ੍ਹੇ ਕੁਝ ਇਹੋ ਜਿਹੇ ਵੀ ਹੋਣਗੇ ਜੋ ਆਪਣੇ ਬੱਚਿਆਂ ਦੇ ਨਾ ਰਹਿਣ ਦਾ ਦੁੱਖ ਭੋਗ ਚੁੱਕੇ ਹਨ। ਕਦੇ-ਕਦੇ ਜ਼ਿੰਦਗੀ ਬਹੁਤ ਹੀ ਖਤਰਨਾਕ ਤਰੀਕੇ ਨਾਲ ਦਰਦਨਾਕ ਹੋ ਜਾਂਦੀ ਹੈ, ਦੁਖਦਾਈ ਹੋ ਜਾਂਦੀ ਹੈ, ਪਰ ਇਹ ਦਰਦ ਸਾਡੀ ਉੱਚ ਸ਼ਕਤੀ ਵੱਲੋਂ ਸਾਡੇ ਤੇ ਲੱਦਿਆ ਨਹੀਂ ਜਾਂਦਾ, ਬਲਕਿ ਇਹ ਸ਼ਕਤੀ ਤਾਂ ਹਰ ਸਮੇਂ ਸਾਡੇ ਨਾਲ ਹਮੇਸ਼ਾ ਰਹਿੰਦੀ ਹੈ, ਹਰ ਵੇਲੇ ਸਾਡੀ ਉਂਗਲ ਫੜ ਕੇ ਸਾਨੂੰ ਲਿਜਾਣ ਲਈ ਤਿਆਰ, ਜਦ ਅਸੀਂ ਆਪਣੇ ਦੁੱਖ ਦੇ ਦਿਨਾਂ 'ਚ ਆਪਣੇ ਆਪ ਆਪਣੇ ਪੈਰਾਂ ਤੇ ਚੱਲਣ ਦੇ ਕਾਬਲ ਨਾ ਹੋਈਏ।
ਇਸ ਵਿੱਚ ਕੋਈ ਨੁਕਸਾਨ ਨਹੀਂ ਹੈ ਕਿ ਸਾਡੀ ਸਮਝ ਦਾ ਰੱਬ ਜਿਸ ਜ਼ਖਮ ਨੂੰ ਨਹੀਂ ਭਰ ਪਾਉਂਦਾ, ਉਸ ਨੂੰ ਆਪਣੀ ਜ਼ਿੰਦਗੀ ਪੂਰਾ ਕਰ ਸਕਦੀ ਹੈ। ਸਿਰਫ ਅੱਜ ਦੇ ਲਈ ਮੈਂ ਇਸ ਗੱਲ ਤੇ ਹਮੇਸ਼ਾ ਵਿਸ਼ਵਾਸ ਰੱਖਾਂਗਾ ਕਿ ਮੇਰੀ ਉੱਚ ਸ਼ਕਤੀ ਮੇਰੇ ਬਾਰੇ ਹਮੇਸ਼ਾ ਚੰਗਾ ਹੀ ਚਾਹੁੰਦੀ ਹੈ ਅਤੇ ਮੈਨੂੰ ਪਿਆਰ ਕਰਦੀ ਹੈ। ਲੋੜ ਪੈਣ ਤੇ ਮੈਂ ਆਪਣੀ ਉੱਚ ਸ਼ਕਤੀ ਤੋਂ ਮਦਦ ਦੀ ਪੁਕਾਰ ਕਰਾਂਗਾ। ਸ਼ੁਭ ਦਿਨ।